ਵੱਡਾ ਤੋਹਫਾ ਲੋਕਾਂ ਨੂੰ ਦਿੱਤਾ ਗਿਆ ਹੈ ਤੁਹਾਨੂੰ ਦੱਸ ਦਈਏ ਕਿ ਤਿੰਨ ਮਸ਼ੀਨਾਂ ਵਾਸਤੇ ਐਨਓਸੀ ਦੀ ਸ਼ਰਤ ਨੂੰ ਹਟਾ ਦਿੱਤਾ ਗਿਆ ਜਿਨ੍ਹਾਂ ਨੇ ਵੀ ਰਜਿਸਟਰੀਆਂ ਕਰਾਉਣੀਆਂ ਨੇ ਉਹਨਾਂ ਨੂੰ ਹੁਣ ਤਿੰਨ ਮਹੀਨੇ ਵਾਸਤੇ ਐਨਓਸੀ ਦੀ ਲੋੜ ਨਹੀਂ ਹੋਵੇਗੀ ਐਂਟੀ ਨਾਰਕੋਟਿਕ ਟਾਸਕ ਫੋਰਸ ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ ਚਾਹੇ ਉਹ ਲਾਅ ਅਫਸਰ ਹੋਣ ਚਾਹੇ ਉਹ ਫ੍ਰੈਂਸਿਕ ਦੇ ਹੋਣ ਚਾਹੀਏ ਹੋਰ ਜਾਂਚ ਦੇ ਅਧਿਕਾਰੀ ਹੋਣ ਤੇ ਆਪਣੀ ਹੋਣਗੇ ਇਹਨਾਂ ਦੇ ਨਾਜੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9791002003 ਮੈਸੇਜ ਕਰੋ ਨਾਜੇ ਦੇ ਖਿਲਾਫ ਸਾਡਾ ਸਾਥ ਦਿਓ 1 ਦਸੰਬਰ ਤੋਂ ਲੈ ਕੇ ਤੇ 28 ਫਰਵਰੀ 2025 ਤੱਕ ਰਜਿਸਟਰੀਆਂ ਚੰਗੀਆਂ ਨੇ ਉਹਨਾਂ ਦੇ ਵਾਸਤੇ ਐਨਓਸੀ ਦੀ ਲੋੜ ਨਹੀਂ ਆ ਬਿਨਾ ਐਨਓਸੀ ਤੋਂ ਰਜਿਸਟਰੀਆ ਹੁਣ ਗਿਆ ਸ਼ਹਿਰੀ ਵਿਕਾਸ ਤੇ ਮਕਾਨ ਉਸਾਰੀ ਵਿਭਾਗ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ 500 ਗੱਜ ਦੀ ਰਜਿਸਟਰੀ ਜਿਹੜੀ ਹੈ ਉਹ ਬਿਲਕੁਲ ਐਨਓਸੀ ਤੋਂ ਬਿਨਾ ਜਿਹੜੀ ਹੈ ਉਹ ਹੋਵੇਗੀ ਔਰ ਫ੍ਰੀ ਹੋਵੇਗੀ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਹੈ ਪੰਜਾਬ ਸਰਕਾਰ ਦੀ ਵੱਡੀ ਪਹਿਲ ਕਦਮੀ ਹੈ ਔਰ ਇਹ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਔਰ ਕਰਨੇਟ ਮੰਤਰੀ ਹਰਦੀਪ ਸਿੰਘ ਮੁੰਡਿਆ ਦੇ ਵੱਲੋਂ ਬਕਾਇਦਾ ਇੱਕ ਵੀਡੀਓ ਜਾਰੀ ਕਰਕੇ ਤੇ ਉਸ ਦੇ ਵਿੱਚ ਸਖਤ ਹਦਾਇਤਾਂ ਵੀ ਦਿੱਤੀਆਂ ਗਈਆਂ ਨੇ ਜਿੰਨੇ ਵੀ ਡੀਸੀ ਐ ਨਾਇਬ ਤਹਿਸੀਲਦਾਰ ਨੇ ਜਿਨ੍ਹਾਂ ਨੇ ਇਹ ਨੋਟੀਫਿਕੇਸ਼ਨ ਤੇ ਕੰਮ ਕਰਨਾ ਹੈ ਉਹਨਾਂ ਨੂੰ ਕਹਿ ਦਿੱਤਾ ਗਿਆ ਹੈ ਕਿ ਇਸ ਦੇ ਉੱਪਰ ਜਲਦੀ ਤੋਂ ਜਲਦੀ ਕੰਮ ਜਿਹੜਾ ਆ ਸ਼ੁਰੂ ਕਰ ਦਿੱਤਾ ਜਾਵੇ ਔਰ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜਿਨ੍ਹਾਂ ਨੇ ਆਪਣੀਆਂ ਰਜਿਸਟਰੀਆਂ ਕਰਵਾਉਣੀਆਂ ਨੇ ਔਰ ਰਜਿਸਟਰੀਆਂ ਕਰਵਾ ਲੈਣ ਹੁਣ ਐਨਓਸੀ ਦੀ ਸ਼ਰਤ ਨੂੰ ਹਟਾ ਦਿੱਤਾ ਗਿਆ 1 ਦਸੰਬਰ ਤੋਂ ਲੈ ਕੇ 28 ਫਰਵਰੀ 2025 ਤੱਕ ਦਾ ਸਮਾ ਦਿੱਤਾ ਗਿਆ 3 ਮਹੀਨੇ ਵਾਸਤੇ 500 ਵਰਗ ਗੱਜ ਦੇ ਪਲਾਟ ਦੀ ਜੇਕਰ ਤੁਸੀਂ ਰਜਿਸਟਰੀ ਕਰਵਾਉਣੀ ਹੈ ਤਾਂ ਉਸ ਦੇ ਵਾਸਤੇ ਕਿਸੇ ਵੀ ਤਰੀਕੇ ਦੀ ਐਨਓਸੀ ਜੜੀ ਹੈ ਨਹੀਂ ਹੈ ਐਨਓਸੀ ਦੀ ਸ਼ਰਤ ਨੂੰ ਖਤਮ ਕਰ ਦਿੱਤਾ ਗਿਆ 3 ਮਹੀਨੇ ਵਾਸਤੇ ਹੁਣ ਬਿਨਾਂ ਐਨਓਸੀ ਤੋਂ ਹੀ 500 ਵਰਗ ਗੱਜ ਦੇ ਪਲਾਟ ਦੀ ਰਜਿਸਟਰੀ ਤੁਸੀਂ ਕਰਵਾ ਸਕਦੇ ਹੋ ਵੱਡੀ ਖਬਰ ਹੈ ਨੋਟੀਫਿਕੇਸ਼ਨ ਵੀ ਸਕਰੀਨ ਤੇ ਤੁਹਾਡੇ ਨਾਲ ਸਾਂਝਾ ਕਰ ਰਿਹਾ ਨੋਟੀਫਿਕੇਸ਼ਨ ਵੀ ਤੁਸੀਂ ਦੇਖ ਸਕਦੇ ਹੋ ਔਰ ਬਕਾਇਦਾ ਵੀਡੀਓ ਜਾਰੀ ਕਰਕੇ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਹੁਣਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਕਿਉਂਕਿ ਖੱਜਲ ਖੁਆਰੀ ਲੋਕਾਂ ਨੂੰ ਬਾਤ ਹੁੰਦੀ ਸੀ ਚਾਹੇ 100 200 300 ਗਜ ਦਾ ਪਲਾਟ ਜਿਹੜਾ ਆ ਉਹਦੀ ਰਜਿਸਟਰੀ ਕਰਵਾਉਣੀ ਹੁੰਦੀ ਸੀ ਪਰ ਢੇੜੇ ਤਹਿਸੀਲਾ ਦੇ ਬਹੁਤ ਮਾਰਨੇ ਪੈਂਦੇ ਸੀਗੇ ਵਿਭਾਗਾਂ ਦੇ ਵੱਖ-ਵੱਖ ਵਿਭਾਗਾਂ ਦੇ ਐਨਓਸੀ ਲੈਂਡ ਦੇ ਵਾਸਤੇ ਢੇੜੇ ਬਹੁਤ ਮਾਰਨੇ ਪੈਂਦੇ ਸੀ ਤਾਂ ਉਹ ਖੱਜਲ ਖੁਆਰੀ ਬਹੁਤ ਸੀ ਆਕ ਕਿ ਲੋਕ ਕਹਿੰਦੇ ਸੀ ਕਿ ਛੱਡੋ ਰਜਿਸਟਰੀ ਕੀ ਕਰਵਾਉਣੀ ਆ ਜਾਂ ਪਲਾਟ ਕੀ ਖਰੀਦਣਾ ਹੈ ਤਾ ਕਿਉਂਕਿ ਲੋਕਾਂ ਨੂੰ ਖੱਜਲ-ਖੁਆਰੀ ਦਾ ਬਹੁਤ ਸਾਹਮਣਾ ਕਰਨਾ ਪੈਂਦਾ ਸੀ ਪਰ ਹੁਣ ਉਹ ਚੀਜ਼ ਘਟ ਚੁੱਕੀ ਹੈ ਐਨਓਸੀ ਦੀ ਸ਼ਰਤ ਤੋਂ ਬਿਨਾਂ ਕੀ ਰਜਿਸਟਰੀ ਤੁਸੀਂ ਕਰਵਾ ਸਕਦੇ ਹੋ ਤੁਹਾਡੇ ਕੋਲ 3 ਮਹੀਨੇ ਦਾ ਸਮਾਂ 1 ਦਸੰਬਰ ਤੋਂ ਲੈ ਕੇ 28 ਫਰਵਰੀ 2025 ਤੱਕ 3 ਮਹੀਨੇ ਦਾ ਸਮਾਂ ਦੇ ਦਿੱਤਾ ਗਿਆ ਬਿਨਾਂ ਐਨਓਸੀ ਤੋਂ 500 ਵਰਗ ਗੱਜ ਤੇ ਪਲਾਟ ਦੀ ਤੁਸੀਂ ਰਜਿਸਟਰੀ ਜਿਹੜੀ ਆ ਕਰਵਾ ਸਕਦੇ ਹੋ ਬਕਾਇਦਾ ਨੋਟੀਫਿਕੇਸ਼ਨ ਸਕਰੀਨ ਤੇ ਦਿੱਤਾ ਹੋਇਆ ਨੋਟੀਫਿਕੇਸ਼ਨ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਔਰ ਬਕਾਇਦਾ ਸ਼ਹਿਰੀ ਵਿਕਾਸ ਤੇ ਮਕਾਨ ਉਸਾਰੀ ਵਿਭਾਗ ਦੇ ਵੱਲੋਂ ਵੀ ਨੋਟੀਫਿਕੇਸ਼ਨ ਹੁਣ ਜਾਰੀ ਹੋ ਚੁੱਕਾ ਹੈ ਸਖਤ ਹਦਾਇਤਾ ਪੰਜਾਬ ਕੈਬਨਿਟ ਮੰਤਰੀ ਖਰਦੀਪ ਮੁੰਡੀਆਂ ਹੁਣਾਂ ਦੇ ਵੱਲੋਂ ਦੇ ਦਿੱਤੀਆਂ ਗਈਆਂ ਨੇ ਡੀਸੀਸ ਨੂੰ ਕਿ ਇਸ ਨੋਟੀਫਿਕੇਸ਼ਨ ਦੇ ਉੱਪਰ ਕੰਮ ਸ਼ੁਰੂ ਕਰ ਦਿੱਤਾ ਜਾਵੇ ਔਰ ਬਕਾਇਦਾ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਹੁਣ ਆਪਣੀਆਂ 3 ਮਹੀਨੇ ਦੇ ਅੰਦਰ ਅੰਦਰ ਜਿਹੜੀਆਂ ਰਜਿਸਟਰੀਆਂ ਪੈਂਡਿੰਗ ਨੇ ਉਹ ਬਿਨਾ ਐਨਓਸੀ ਦੀ ਸ਼ਰਤ ਤੋਂ ਤੁਸੀਂ ਕਰਵਾ ਸਕਦੇ ਹੋ 500 ਗੱਜ ਪਲਾਟ ਦੀ ਕੋਈ ਵੀ ਰਜਿਸਟਰੀ ਹੈ ਉਹ ਤੁਸੀਂ ਬਿਨਾ ਐਨਓਸੀ ਤੋਂ ਜਿਹੜੀ ਹੈ ਕਰਵਾ ਸਕਦੇ ਹੋਂ ਤਾਂ ਇੱਕ ਵਾਰੀ ਉਹ ਤੁਹਾਨੂੰ ਬਿਆਨ ਵੀ ਸੁਣਾ ਦਿੰਦੇ ਆ ਹਰਦੀਪ ਮੁੰਡਿਆ ਹੁਣਾਂ ਨੇ ਜੁੜਾ ਦਿੱਤਾ ਹੈ ਐਨਓਸੀ ਨੂੰ ਲੈ ਕੇ ਇੱਕ ਵਾਰੀ ਉਹ ਵੀ ਸੁਣੋ ਜਿਹੜਾ ਮੁੱਖ ਮੰਤਰੀ ਸਰਦਾਰ ਪ੍ਰੋਗੋਤ ਸਿੰਘ ਮਾਨ ਜੀ ਵੱਲੋਂ ਬਿਨਾਂ ਐਨਓਸੀ ਤੋਂ ਰਿਸ਼ਤੀਆਂ ਦਾ ਵਾਅਦਾ ਕੀਤਾ ਸੀ ਐਲਸੋ ਵਾਲੇ ਸਤ ਨੂੰ ਹਟਾ ਦਿੱਤਾ ਗਿਆ ਉਹਦੇ ਲਈ ਨੋਟੀਫਿਕੇਸ਼ਨ ਸਾਡੇ ਦੋਹਾਂ ਡਿਪਾਰਟਮੈਂਟਾਂ ਵੱਲੋਂ ਪੁਸ਼ਤੀ ਅਤੇ ਰੈਡੂਡ ਡਿਪਾਰਟਮੈਂਟੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੋ ਪੰਜਾਬ ਵਾਸੀਆਂ ਨੂੰ ਮੁਬਾਰਕਵਾਦ ਹੈ ਕਿਉਂਕਿ ਪਿਛਲੇ ਸਰਕਾਰਾਂ ਪਿਛਲੇ ਪਾਰਟੀਆਂ ਦੀਆਂ ਸਰਕਾਰਾਂ ਜਿਹੜੀਆਂ ਨਾਰੇ ਲਾ ਕੇ ਲੋਕਾਂ ਨੂੰ ਗੁੰਮਰਾਹ ਕਰਦੀ ਸੀ ਸੋ ਪਹਿਲੀ ਸਰਕਾਰ ਹੈ ਜਿਹੜੀ ਆਪਣਾ ਕੀਤੇ ਹੋਏ ਸਾਰੇ ਵਾਅਦੇ ਪੂਰਾ ਕੀਤਾ ਸੋ ਅਲੋਸੀ ਵਾਲੀ ਸੱਸ ਨੂੰ ਹਟੋਣ ਦਾ ਵੀ ਵਾਅਦਾ ਕੀਤਾ ਸੀ ਉਹ ਵੀ ਕੱਲ ਤੋਂ ਨੋਟੀਫਿਕੇਸ਼ਨ ਚਾਲੂ ਹੋ ਗਿਆ 1 ਦਸੰਬਰ ਤੋਂ ਲੈ ਕੇ 25 ਫਰਵਰੀ ਤੱਕ ਇਹ ਆਪਣੇ ਪਲੇਟਫਾਰਮ ਰਾਹੀਂ ਪੰਜਾਬ ਵਾਸੀਆਂ ਨੇ ਰਿਸ਼ਤੀਆ ਬੰਦੀਆਂ ਉਹ ਜ਼ਰੂਰ ਕਰਵਾ ਲਵੋ ਸੋ ਪੂਰੇ ਪੰਜਾਬ ਵਾਸੀਏ ਜਿੱਥੇ ਖੁਸ਼ਖਬਰੀ ਹੈ ਸੋ ਉੱਥੇ ਆਪਣੇ ਡਿਸਪਾਰਟਮੈਂਟ ਦੇ ਡੀਸੀ ਸਰਵਨਾਂ ਨੂੰ ਸਾਰੇ ਪੰਜਾਬ ਦੇ ਡੀਸੀ ਸਰਵਨਾਂ ਨੂੰ ਤਹਿਸੀਲਦਾਰ ਸਰਵਨਾਂ ਨੂੰ ਸਕੀਲਾ ਨੱਤਰ ਕੀਤਾ ਗਿਆ ਹੈ ਕਿ ਇਹ ਨੋਟੀਫਿਕੇਸ਼ਨ ਤੇ ਕੰਮ ਕੀਤਾ ਜਾਵੇ ਤੇ ਜਿਹੜੀਆਂ ਲੋਕਾਂ ਦੀਆਂ ਰਿਸ਼ਤੀਆਂ ਉਹ ਨਾਮ ਦੇ ਨਾਲ 1 ਦਸੰਬਰ ਤੋਂ ਚੱਲੂਗੀ ਕਿਹਨਾਂ ਸੋ ਮੈਂ ਪੂਰੇ ਪੰਜਾਬ ਵਾਸੀਆਂ ਨੂੰ ਧੰਨਵਾਦ ਕਰਦਾ ਤੇ ਮੁਬਾਰਕਵਾਜਨਾ ਕਿ ਇਸ ਨੋਟੀਫਿਕੇਸ਼ਨ ਦਾ ਵੱਧ ਤੋਂ ਵੱਧ ਫਾਇਦਾ